ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Welcome ਤੁਹਾਡਾ ਆਪਣੇ ਚੈਨਲ ਤੇ ਆਉਣ ਲਈ। ਤਾਂ ਅੱਜ ਆਪਾਂ ਤੁਹਾਨੂੰ ਦੱਸਾਂਗੇ ਜਿਹੜਾ ਆਪਾਂ ਡੋਰੀ ਦੇ ਉੱਪਰ ਲਟਕਣ ਆ ਉਹ ਕਿੱਦਾਂ ਅਟੈਚ ਕਰਨੇ ਆ। ਇਹ ਆਪਾਂ ਇੱਥੇ ਤੁਹਾਨੂੰ ਦੋ ਤਰੀਕੇ ਨਾਲ ਦੱਸਿਆ ਹੋਇਆ। ਇੱਕ ਤਾਂ ਆਪਾਂ ਆਹ ਵਾਲੇ ਤਰੀਕੇ ਨਾਲ ਜਿਹੜਾ ਆਪਣਾ ਲਟਕਣ ਅਟੈਚ ਕੀਤਾ ਹੋਇਆ ਡੋਰੀ ਦੇ ਨਾਲ, ਤੇ ਦੂਸਰਾ ਜਿਹੜਾ ਆਪਾਂ ਦੇਖਦੇ ਹਾਂ ਰੈਡੀਮੇਡ ਆਪਣੇ ਸ਼ਰਟ, ਕਮੀਜ਼, ਕੋਈ ਵੀ ਡਰੈਸ ਵਗੈਰਾ ਆਉਂਦੇ ਤਾਂ ਉਹਦੇ ਵਿੱਚ ਜ਼ਿਆਦਾਤਰ ਕਿ ਇੱਦਾਂ ਹੀ ਗੱਠ ਦੇ ਕੇ ਇਹਨੂੰ ਇਸ ਤਰ੍ਹਾਂ ਨਾਲ ਕੀ ਆ ਉਹਨੂੰ ਤਿਆਰ ਕੀਤਾ ਹੁੰਦਾ, ਤੇ ਆਪਾਂ ਇੱਦਾਂ ਹੀ ਇਹਨੂੰ ਜਿਹੜੀ ਡਰੈਸ ਹੁੰਦੀ ਉਹਨੂੰ ਪਾ ਲੈਂਦੇ ਹਾਂ, ਹੈ ਨਾ, ਤੇ ਦੇਖਣ ਵਿੱਚ ਕੀ ਬਹੁਤ ਆਊਟ ਲੱਗਦਾ। ਤਾਂ ਆਪਾਂ ਇਹਦੀ ਗੱਠ ਖੋਲਾਂਗੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਲਟਕਣ ਜਿਹੜੇ ਆ ਇਹਨਾਂ ਨੂੰ ਆਪਾਂ ਅਟੈਚ ਕਿੱਦਾਂ ਕਰਨਾ, ਠੀਕ ਹੈ। ਤੇ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਦੇਖੋ ਤੁਸੀਂ, ਇੱਕ ਸਾਈਡ ਲੈ ਲਓ ਡੋਰੀ ਦੀ ਕੋਈ ਵੀ, ਇਹ ਆਪਣੇ ਅਲੱਗ ਤੋਂ ਡੋਰੀ ਰੈਡੀ ਕੀਤੀ ਹੋਈ ਹੈ, ਇਹਨੂੰ ਆਪਾਂ ਸਾਈਡ ਤੇ ਰੱਖਦੇ ਹਾਂ, ਠੀਕ ਹੈ ਜੀ। ਤੇ ਇਹ ਵਾਲੀ ਡੋਰੀ ਜਿਹੜੀ ਆਪਾਂ ਇਸ ਤੇ ਅਟੈਚ ਕਰਨਾ। ਹੁਣ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਇੱਦਾਂ ਇਹਨੂੰ ਥੋੜ੍ਹੀ ਫਿਨਿਸ਼ਿੰਗ ਦੇ ਨਾਲ ਚਾਹੋ ਤਾਂ ਤੁਸੀਂ ਇਹਨੂੰ ਕੱਟ ਸਕਦੇ ਹੋ ਅੱਗੇ ਤੋਂ ਥੋੜ੍ਹਾ, ਤੇ ਆਪਾਂ ਵੱਟ ਕੱਟਣਾ ਨਹੀਂ ਹੈਗਾ ਕਿਉਂਕਿ ਆਪਾਂ ਇਕੁਅਲ ਕੱਟੀਆਂ ਹੋਈਆਂ ਡੋਰੀਆਂ ਦੋਵੇਂ। ਤਾਂ ਤੁਸੀਂ ਕੀ ਕਰੋਗੇ, ਇਹਨੂੰ ਇੱਥੋਂ ਥੋੜ੍ਹਾ ਇਸ ਇੱਕ ਸਾਈਡ ਨੂੰ ਫੋਲਡ ਕਰ ਲੈਣਾ ਪਹਿਲਾਂ। ਫੋਲਡ ਕਰਨ ਤੋਂ ਬਾਅਦ ਜਿਹੜੀ ਆਪਣਾ ਲਟਕਣ ਦੀ ਡੋਰੀ ਹੈਗੀ ਇਹਨੂੰ ਇਸ ਦੇ ਉੱਪਰ ਇੱਦਾਂ ਰੱਖ ਲੈਣਾ ਤੁਸੀਂ। ਇੱਦਾਂ ਰੱਖਣ ਤੋਂ ਬਾਅਦ ਤੁਸੀਂ ਆਪਣੀ ਤਰਪਾਈ ਵਾਲੀ ਸੂਈ ਲੈਣੀ ਆ ਜਾਂ ਛੋਟੀ ਕੋਈ ਵੀ ਲੈ ਲਓ, ਤਾਂ ਇਹਦੇ ਵਿੱਚ ਧਾਗਾ ਪਾ ਲੈਣਾ ਆਪਾਂ, ਧਾਗਾ ਪਾ ਕੇ ਗੱਠ ਮਾਰੀ ਹੋਈ ਇਹਨੂੰ। ਤਾਂ ਹੁਣ ਤੁਸੀਂ ਕੀ ਕਰਨਾ, ਇੱਦਾਂ ਕੀ ਆ, ਪਹਿਲਾਂ ਜਿੱਥੇ ਆਪਾਂ ਫੋਲਡ ਕੀਤੀ ਉਹਦੇ ਸੈਂਟਰ ਦੇ ਵਿੱਚ ਦੀ ਇੱਦਾਂ ਸੂਈ ਲੰਘਾਵਾਂਗੇ ਤਾਂ ਕਿ ਗੱਠ ਜਿਹੜੀ ਸੈਂਟਰ ਦੇ ਵਿੱਚ ਆਵੇ ਆਪਣੀ। ਫਿਨਿਸ਼ਿੰਗ ਦਾ ਖਾਸ ਧਿਆਨ ਰੱਖਣਾ ਤੁਸੀਂ, ਠੀਕ ਹੈ। ਹੁਣ ਤੁਸੀਂ ਕੀ ਕਰਨਾ, ਜਿੱਦਾਂ ਕਿ ਆਪਣੀ ਲਟਕਣ ਦੀ ਡੋਰੀ ਹੈਗੀ ਆ ਨਾ, ਤੇ ਇਹਦੇ ਵਿੱਚ ਦੀ ਆਪਾਂ ਇਹਨੂੰ ਇੱਦਾਂ ਕੀ ਆ ਦੋ ਤਿੰਨ ਇਹਦੇ ਸੀਨਾਂ ਲਾਉਣੀਆਂ ਤਾਂ ਕਿ ਇੱਥੇ ਫਿਕਸ ਹੋ ਜਾਵੇ, ਹਿੱਲੇ ਨਾ ਇੱਥੋਂ, ਪੱਕੀ ਕਰਨੀ ਆ ਆਪਾਂ ਇਸ ਨੂੰ, ਹੈ ਨਾ। ਦੋ ਤਿੰਨ ਕੀ ਇਹਦੇ ਗੱਠਾਂ ਦੇ ਦੇਣੀਆਂ। ਤੇ ਇਸ ਤੋਂ ਬਾਅਦ ਤੁਸੀਂ ਕੀ ਆ ਇੱਦਾਂ ਕੀ ਆ ਇਹਦੇ ਉੱਪਰ ਦੀ ਫੋਲਡ ਕਰ ਦੇਣਾ, ਤਿੰਨ ਚਾਰ ਵਾਰ ਟਰਨ ਕਰਨਾ, ਇਹਦੇ ਉੱਪਰ ਦੀ ਲਪੇਟਾ ਦੇ ਦੇਣਾ, ਇਸ ਨੂੰ ਇਹਦਾ ਸਿੱਧਾ ਰੱਖਣਾ, ਠੀਕ ਹੈ। ਇੱਦਾਂ ਕਈ ਗੇੜੇ ਦੇਣ ਤੋਂ ਬਾਅਦ ਤਾਂ ਤੁਸੀਂ ਸੂਈ ਨੂੰ ਕੀ ਆ ਇੱਧਰ ਵਾਲੀ ਸਾਈਡ 'ਤੇ ਕਰ ਲਿਓ। ਤਾਂ ਹੁਣ ਆਪਣੀ ਸੂਈ ਧਾਗੇ ਨੂੰ ਜਿਹੜਾ ਤੁਸੀਂ ਇਸ ਤੋਂ ਉੱਪਰਲੀ ਸਾਈਡ ਲੈ ਜਾਓ, ਤੇ ਇਹ ਜਿਹੜੀ ਆਪਣੀ ਡੋਰੀ ਹੈਗੀ ਆ ਲਟਕਣ ਵਾਲੀ, ਇਹਨੂੰ ਕੀ ਆ ਤੁਸੀਂ ਇੱਦਾਂ ਕੀ ਇਹਦੇ ਉੱਪਰ ਦੀ ਇੱਦਾਂ ਲਪੇਟੇ ਮਾਰ ਦੇਣੇ ਇਹਦੇ। ਇਹ ਧਿਆਨ ਰੱਖਣਾ ਸਫਾਈ ਦੇ ਨਾਲ ਦੋਨੋਂ ਲੜ ਇਕੁਅਲ ਰੱਖਣੇ ਆ ਤੁਸੀਂ, ਇਹ ਨਹੀਂ ਹੈਗਾ ਵੀ ਇੱਕ ਢਿੱਲਾ ਹੋ ਜੇ ਤੇ ਇੱਕ ਥੋੜ੍ਹਾ ਟਾਈਟ ਹੋ ਜੇ, ਇੱਦਾਂ ਨਹੀਂ ਕਰਨਾ ਆਪਾਂ। ਬਹੁਤ ਹੀ ਸੋਹਣਾ ਤੇ ਫਿਨਿਸ਼ਿੰਗ ਦੇ ਨਾਲ ਜਿਹੜਾ ਆਪਾਂ ਰੈਡੀ ਕਰਨਾ, ਠੀਕ ਹੈ। ਬਿਲਕੁਲ ਨਾਲ ਨਾਲ ਤੁਸੀਂ ਇਹਨੂੰ ਹੱਥ ਨਾਲ ਆਪਣੇ ਨਾਲ ਠੀਕ ਕਰਦੇ ਰਹਿਣਾ ਆਰਾਮ ਨਾਲ। ਕੀ ਤੁਸੀਂ ਇਹਨੂੰ ਇੱਦਾਂ ਉੱਪਰ ਵੱਲ ਨੂੰ ਲੈ ਕੇ ਜਾਣਾ, ਮੀਨਜ਼ ਜਿਹੜੀ ਆਪਾਂ ਡੋਰੀ ਉੱਪਰਲੀ ਸਾਈਡ ਫੋਲਡ ਕੀਤੀ ਹੈਗੀ ਆ ਉਹਨੂੰ ਵਿੱਚ ਕੇ ਫਿਨਿਸ਼ਿੰਗ ਦੇ ਨਾਲ ਆਪਾਂ ਇੱਦਾਂ ਲੁਕੋ ਦੇਣਾ ਇਹਨੂੰ, ਠੀਕ ਹੈ। ਇਹ ਸੂਈ ਧਾਗਾ ਜਿਹੜਾ ਆਪਣੇ ਇੱਧਰਲੀ ਸਾਈਡ ਆ, ਦੇਖੋ ਤੁਸੀਂ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਜਿਹੜੇ ਆਪਾਂ ਇਹਨੂੰ ਫਿਨਿਸ਼ ਕਰ ਰਹੇ ਆ ਇੱਥੋਂ ਪੱਟੀ ਨੂੰ।
ਜਿਹੜੀ ਆਪਾਂ ਅੰਦਰਲੀ ਸਾਈਡ ਡੋਰੀ ਉੱਥੇ ਫੋਲਡ ਕੀਤੀ ਆ, ਉਹਨੂੰ ਚੰਗੀ ਤਰ੍ਹਾਂ ਇੱਦਾਂ ਫੋਲਡ ਕਰ ਦੇਣਾ ਆਪਾਂ, ਠੀਕ ਹੈ। ਇਹ ਜਿਹੜੀ ਆਪਣੀ ਤਾਂ ਜਿਹੜੀ ਹੁਣ ਆਪਣੀ ਡੋਰੀ ਵਾਲਾ ਧਾਗਾ ਸੀ, ਇਹਦਾ ਐਂਡ ਇੱਥੇ ਆ ਗਿਆ ਆਪਣੇ ਕੋਲ, ਠੀਕ ਹੈ। ਇਹ ਬਾਕੀ ਦਾ ਆਪਾਂ ਉੱਪਰ ਕੀ ਸਾਰਾ ਫੋਲਡ ਕਰਤਾ ਹਨਾ। ਹੁਣ ਇਹਨੂੰ ਆਪਾਂ ਤਾਂ ਇਹ ਤਾਂ ਕਿ ਖੁੱਲੇ ਨਾ, ਧਾਗਾ ਜਿਹੜਾ ਆਪਾਂ ਇਸ ਦੇ ਹੇਠਾਂ ਦੀ ਲੈ ਕੇ ਆਏ ਸੀ, ਇੱਧਰਲੀ ਸਾਈਡ ਉੱਪਰ ਨੂੰ ਕੱਢਤਾ ਸੀ। ਹੁਣ ਤੁਸੀਂ ਕੀ ਕਰਨਾ, ਇਸ ਧਾਗੇ ਨੂੰ, ਇਹ ਜਿਹੜਾ ਆਪਣਾ ਡੋਰੀ ਵਾਲਾ ਧਾਗਾ, ਇਹਦੀ ਐਂਡਿੰਗ ਆ ਗਈ ਹੈ, ਫੋਲਡ ਕੀਤਾ ਹੈ, ਇਹਦੇ ਵਿੱਚ ਦੀ ਇੱਦਾਂ ਕੀ ਆ ਸੂਈ ਨੂੰ ਲੰਘਾਉਣਾ, ਠੀਕ ਹੈ। ਇੱਕ ਦੋ ਵਾਰ ਇੱਥੇ ਫਿਰ ਕੇ ਇਹਨੂੰ ਇੱਦਾਂ ਫੋਲਡ ਕਰ ਦੇਣਾ ਤੁਸੀਂ, ਉੱਪਰ ਦੀ ਗੇੜੇ ਦੇ ਦਿੰਦੇ ਆ ਸੂਈ ਧਾਗੇ ਨਾਲ। ਹੁਣ ਕੀ ਆਪਣੀ ਇਸ ਜਿਹੜੀ ਡੋਰੀ ਹੈ ਪੱਕੀ ਹੋ ਗਈ, ਖੁੱਲਦੀ ਨਹੀਂ ਹੈਗੀ ਤੇ ਸੋਹਣੀ ਵੀ ਬਹੁਤ ਲੱਗ ਰਹੀ ਹੈ। ਹਾਲੇ ਕਿ ਇਹਨੇ ਜਿਹੜੀ ਫਿਨਿਸ਼ਿੰਗ ਆ ਬਹੁਤ ਸੋਹਣੀ ਆਉਂਦੀ ਹੈ ਨਾ। ਜੇ ਆਪਾਂ ਉੱਦਾਂ ਹੀ ਗੰਢ ਦੇ ਲਾਂਗੇ ਤਾਂ ਉਹ ਚੀਜ਼ ਜਿਹੜੀ ਆ ਸੋਹਣੀ ਨਹੀਂ ਲੱਗਦੀ। ਹੁਣ ਇੱਥੇ ਕੀ ਆ, ਆਪਾਂ ਸਾਰੀ ਲਪੇਟ ਦੇ ਉੱਪਰ ਦੀ ਗੇੜੇ ਵੀ ਦੇ ਦਿੱਤੇ ਤੇ ਇੱਥੇ ਕੀ ਆਪਾਂ ਹੁਣ ਇਹਦੇ ਗੰਢ ਪਾਉਣ ਗੰਢ ਦੇ ਦੇਣੀ ਆ ਸੂਈ ਧਾਗੇ ਦੇ ਨਾਲ, ਚੰਗੀ ਤਰ੍ਹਾਂ ਪੱਕਾ ਕਰ ਦੇਣਾ ਤਾਂ ਕਿ ਗੰਢ ਜਿਹੜੀ ਆਪਣੀ ਖੁੱਲੇ ਨਾ, ਕਿਉਂਕਿ ਜੇ ਗੰਢ ਖੁੱਲ ਗਈ ਤਾਂ ਇਹ ਨਹੀਂ ਪਤਾ ਲਟਕਣ ਤੁਹਾਡੇ ਕਿੱਥੇ ਖਿੱਲਰ ਕੇ ਡਿੱਗ ਜਾਣਗੇ, ਠੀਕ ਹੈ। ਤਾਂ ਇਸ ਤਰੀਕੇ ਨਾਲ ਕੀ ਆ ਪੱਕਾ ਕਰ ਦੇਣਾ ਇਹਨੂੰ ਆਪਾਂ, ਕਟਰ ਨਾਲ ਕੀ ਧਾਗੇ ਨੂੰ ਕੱਟ ਦੇਣਾ, ਠੀਕ ਹੈ। ਤਾਂ ਹੁਣ ਤੁਸੀਂ ਇਹਨੂੰ ਚੈੱਕ ਕਰ ਸਕਦੇ ਹੋ ਆਪਣੇ ਲਟਕਣਾਂ ਨੂੰ। ਇਹ ਆਪਣੇ ਲਟਕਣ ਵਾਲੀ ਆ ਗਈ ਫਾਈਨਲ ਲੁੱਕ। ਦੇਖੋ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਜਿਹੜੇ ਆ ਇਹ ਰੈਡੀ ਹੋ ਚੁੱਕੇ ਆ। I hope ਤੁਹਾਨੂੰ ਵੀਡੀਓ ਬਹੁਤ ਪਸੰਦ ਆਈ ਹੋਊ ਤੇ ਸਿੱਖਣ ਨੂੰ ਵੀ ਬਹੁਤ ਕੁਝ ਮਿਲਿਆ ਹੋਣਾ। ਤੇ ਤੁਸੀਂ ਆਪਣੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਆਪਣੀ ਵੀਡੀਓ ਕਿੱਦਾਂ ਦੀ ਲੱਗੀ। Thank you.